ਅੱਜ ਘੱਲੂਘਾਰੇ ਦਿਵਸ ਮੌਕੇ ਸ਼ਿਵ ਸੈਨਾ ਰਾਸ਼ਟਰਵਾਦੀ ਤਾਂਗੜੀ ਗਰੁੱਪ ਦੇ ਵੱਲੋਂ ਹਵਨ ਯੱਗ ਕਰਵਾਇਆ ਗਿਆ ਅਤੇ ਇਸ ਹਵਨ ਯੱਗ ਦੇ ਵਿੱਚ ਉਹਨਾਂ ਦੇ ਵੱਲੋਂ 84 ਦੇ ਦੌਰਾਨ ਸ਼ਹੀਦ ਹੋਏ ਨੌਜਵਾਨਾਂ ਨੂੰ ਯਾਦ ਕੀਤਾ ਗਿਆ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਅਤੇ ਇਸ ਹਵਨ ਯੱਗ ਤੋਂ ਬਾਅਦ ਉਹਨਾਂ ਦੇ ਵੱਲੋਂ ਕੀ ਗੱਲਬਾਤ ਕੀਤੀ ਗਈ, ਆਓ ਸੁਣਦੇ ਹਾਂ।
ਹਾਂਜੀ, ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਲਵੀਨ ਤਾਂਗੜੀ, Punjab ਯੂਥ ਪ੍ਰਧਾਨ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਤਾਂਗੜੀ ਗਰੁੱਪ ਵੱਲੋਂ। ਹਾਂਜੀ ਸਰ, ਜਿਵੇਂ ਕਿ ਸੰਨ 1984, ਅੱਜ ਤੋਂ 38 ਸਾਲ ਪਹਿਲਾਂ, ਇੱਕ Punjab 'ਚ ਐਸਾ ਆਤੰਕਵਾਦ ਦਾ ਕਾਲਾ ਦੌਰ ਆਇਆ, ਜਿਸ ਸਾਡੇ ਬੇਨੌਜਵਾਨ ਹਿੰਦੂ ਸਿੱਖ ਭਾਈਚਾਰੇ ਦੇ ਲੋਕ ਉਸ ਦੀ ਅੱਗ 'ਚ ਚੜ੍ਹੇ ਤੇ ਉਹਦੇ ਕਾਰਨ ਉਹਨਾਂ ਦੀਆਂ ਸ਼ਹੀਦੀਆਂ ਤੇ Punjab 'ਚ ਕਤਲੇਆਮ ਹੋਇਆ। ਤੇ ਉਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਜਿਹੜੇ ਸਾਡੇ ਉਸ ਟਾਈਮ ਨੌਜਵਾਨ ਉਸ ਆਤੰਕਵਾਦ ਦੀ ਕਾਲੀ ਲਹਿਰ 'ਚ ਜਿਹੜੇ ਸ਼ਹੀਦ ਹੋਏ, ਅੱਜ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਤੇ Punjab ਦੇ ਵਿਕਾਸ ਤੇ ਉਹਦੀ ਤਰੱਕੀ ਲਈ ਤੇ ਖੁਸ਼ਹਾਲੀ ਲਈ ਅਸੀਂ ਅੱਜ ਇੱਕ ਹਵਨ ਯੱਗ ਆਪਣੀ ਪੂਰੀ ਸ਼ਿਵ ਸੈਨਾ ਯੂਥ ਲੁਧਿਆਣਾ ਦੀ ਵਿੰਗ ਵੱਲੋਂ ਅੱਜ ਹਵਨ ਯੱਗ ਕਰਾਇਆ ਕਿ ਤਾਂ ਕਿ ਪਰਮਾਤਮਾ ਉਹਨਾਂ ਸਾਰਿਆਂ ਦੀ ਆਤਮਾ ਨੂੰ ਸ਼ਾਂਤੀ ਤੇ ਆਪਣੇ ਚਰਨਾਂ 'ਚ ਸ਼ਰਨ ਦੇ ਸਕੇ। ਬਿਲਕੁਲ ਸਰ, ਦੇਖੋ, ਜਿਹੜਾ ਵੀ ਵਿਅਕਤੀ Punjab ਨੂੰ ਤੋੜਨ ਦੀ ਗੱਲ ਕਰਦਾ ਹੈ, ਹਿੰਦੁਸਤਾਨ ਨੂੰ ਤੋੜਨ ਦੀ ਗੱਲ ਕਰਦਾ ਹੈ, ਅਸੀਂ ਹਮੇਸ਼ਾ ਉਹਦਾ ਵਿਰੋਧ ਕਰਦੇ ਆਏ ਹਾਂ। ਜਿਹੜੀ ਤਾਂ ਰਹੀ ਗੱਲ ਖਾਲਿਸਤਾਨ ਦੀ, ਖਾਲਿਸਤਾਨ ਇੱਕ ਕੋਈ ਵਜੂਦ ਨਹੀਂ ਰੱਖਦਾ। ਸੰਨ 1984 ਵਿੱਚ ਵੀ ਇਹਦਾ ਬਹੁਤ ਜ਼ਿਆਦਾ Punjab 'ਚ ਇੱਕ ਲਹਿਰ ਉੱਠੀ ਸੀ ਤੇ ਜਿਸ ਲਹਿਰ ਨੇ Punjab ਦੀ ਕਈ ਨੌਜਵਾਨ ਤੇ ਕਈ ਘਰਾਂ ਦੇ ਦੀਪਕ ਬੁਝਾ ਦਿੱਤੇ ਉਸ ਲਹਿਰ ਨੇ। ਤੇ ਮੈਂ ਸਮਝਦਾ ਅੱਜ ਵੀ Punjab 'ਚ ਉਸ ਲਹਿਰ ਨੂੰ ਕਿਤੇ ਨਾ ਕਿਤੇ ਅੱਗੇ ਲੈ ਕੇ ਜਾਇਆ ਜਾ ਰਿਹਾ ਕਿ ਤਾਂ ਕਿ ਜਿਹਦੇ ਨਾਲ Punjab 'ਚ ਦੁਬਾਰਾ ਉਹ ਕਤਲੇਆਮ ਅੱਗੇ ਆ ਸਕੇ ਤੇ ਦੁਬਾਰਾ ਘਰਾਂ ਦੇ ਨੌਜਵਾਨ ਤੇ ਯੂਥ ਸਾਡੀ ਪ੍ਰਵੋਕ ਹੋ ਕੇ ਇੱਦਾਂ ਦੇ ਸਟੈਪ ਚੱਕਣ ਤੇ Punjab 'ਚ ਦੁਬਾਰਾ ਉਹ ਆਤੰਕਵਾਦ ਦੀ ਲਹਿਰ ਆ ਸਕੇ। ਪਰ ਜਦੋਂ ਤੱਕ ਸਾਡੀ ਸ਼ਿਵ ਸੈਨਾ ਰਾਸ਼ਟਰਵਾਦੀ ਤਾਂਗੜੀ ਗਰੁੱਪ ਦੀ ਟੀਮ ਹੈ, ਅਸੀਂ ਹਮੇਸ਼ਾ ਖਾਲਿਸਤਾਨ ਦਾ ਵਿਰੋਧ ਕੀਤਾ, ਕਰਦੇ ਸੀ, ਕਰਦੇ ਰਹਾਂਗੇ। ਨਾ ਕਦੀ ਖਾਲਿਸਤਾਨ ਬਣਿਆ, ਨਾ ਕਦੀ ਬਣੂਗਾ, ਨਾ ਅਸੀਂ ਕਦੀ ਬਣਨ ਦਿਆਂਗੇ।
ਹਿੰਦੂ ਰਾਸ਼ਟਰ ਦੀ ਵੀ ਮੰਗ ਲਗਾਤਾਰ ਉੱਠ ਰਹੀ ਹੈ।
ਬਿਲਕੁਲ ਮੈਮ, ਜਿਹੜੀ ਗੱਲ ਹਿੰਦੂ ਰਾਸ਼ਟਰ ਦੀ ਹੈ, ਕਈ ਡਿਪਲੋਮੈਟਿਕ ਸੰਸਥਾਵਾਂ ਨੇ ਸਾਡੀ, ਮੈਂ ਦੱਸਣਾ ਚਾਹੂੰਗਾ, ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਤਾਂਗੜੀ ਗਰੁੱਪ ਦੀ ਟੀਮ ਹੈ। ਪਹਿਲੀ ਗੱਲ, ਅੱਜ ਦੇ ਟਾਈਮ 'ਚ Punjab 'ਚ ਕੁੱਲ 35 ਤੋਂ 40 ਜਥੇ ਸ਼ਿਵ ਸੈਨਾ ਦੇ ਨਾਮ ਤੇ ਰਾਜਨੀਤਿਕ ਰੋਟੀਆਂ ਸੇਕ ਰਹੇ ਹੈ। ਬਟ ਅੱਜ ਵੀ Punjab ਦੀ ਸਾਰੀ ਨੌਜਵਾਨੀ ਤੇ Punjab ਦੀ ਸਾਰੀ ਹਿਸਟਰੀ ਜਾਣਦਾ ਹੈ ਕਿ ਸਵਰਗੀ ਸ਼ੇਰੇ Punjab ਸ਼੍ਰੀ ਜਗਦੀਸ਼ ਤਾਂਗੜੀ ਜੀ ਕੌਣ ਸਨ। ਜਗਦੀਸ਼ ਤਾਂਗੜੀ ਇੱਕ ਸੰਤ ਸਿਪਾਹੀ ਜਿਸਨੇ ਸੋਤੀ ਕੌਮ ਜਗਾਈ। ਅਸੀਂ ਜਗਦੀਸ਼ ਤਾਂਗੜੀ ਦੇ ਵੰਸ਼ਕ ਹੈ। Punjab 'ਚ ਅਖਿਲ ਭਾਰਤੀ ਸ਼ਿਵ ਸੈਨਾ ਰਾਸ਼ਟਰਵਾਦੀ ਤਾਂਗੜੀ ਗਰੁੱਪ ਦਾ ਨੀਂਹ ਪੱਥਰ ਰੱਖਣ ਵਾਲੇ ਸਾਡੇ ਦਾਦਾ ਜੀ ਸਵਰਗੀ ਸ਼ੇਰੇ Punjab ਸ਼੍ਰੀ ਜਗਦੀਸ਼ ਤਾਂਗੜੀ ਜੀ, ਜਿਨ੍ਹਾਂ ਨੇ ਹਮੇਸ਼ਾ Punjab ਦੀ ਭਲਾਈ ਲਈ, ਹਮੇਸ਼ਾ ਦੇਸ਼ ਹਿੱਤ ਦੇ ਕਾਰਜ ਤੇ ਹਮੇਸ਼ਾ ਜਿਹੜਾ ਵੀ ਵਿਅਕਤੀ Punjab ਨੂੰ ਤੋੜਨ ਦੀ ਗੱਲ ਕਰਦਾ ਹੈ, ਜਗਦੀਸ਼ ਤਾਂਗੜੀ ਦੀ ਟੀਮ, ਮੈਂ ਉਹਨਾਂ ਦਾ ਪੋਤਾ ਲਵੀਨ ਤਾਂਗੜੀ ਹਮੇਸ਼ਾ ਉਹਦਾ ਵਿਰੋਧ ਕਰਾਂਗਾ, ਚਾਹੇ ਉਹ ਬਲਕਿ ਖਾਲਿਸਤਾਨ ਆਤੰਕਵਾਦੀ ਹੋਣ, ਚਾਹੇ ਉਹ ਕੋਈ ਵੀ ਫਰਾਡ ਫੇਕ ਸ਼ਿਵ ਸੈਨਾ ਦਾ ਐਲੀਮੈਂਟ ਹੋਵੇ, ਜਿਹੜਾ ਵੀ ਸਾਡਾ ਨਾਮ ਯੂਜ਼ ਕਰਕੇ Punjab ਦਾ ਮਾਹੌਲ ਖਰਾਬ ਕਰੂਗਾ, ਅਸੀਂ ਉਹਨੂੰ ਸਿੱਧੇ ਤੌਰ ਤੇ ਉਹਦਾ ਵਿਰੋਧ ਕਰਾਂਗੇ। ਬਿਲਕੁਲ ਜੀ, ਦੇਖੋ, ਹਵਨ ਯੱਗ ਕਰ ਰਹੇ ਆ, ਬਹੁਤ ਅੱਛੀ ਗੱਲ ਹੈ। ਹਰ ਵਿਅਕਤੀ ਸਨਾਤਨ ਧਰਮ ਦੀ ਸੇਵਾ ਦੇ ਲਈ ਅੱਜ ਕਿਤੇ ਨਾ ਕਿਤੇ ਅੱਗੇ ਆ ਰਿਹਾ। ਅਸੀਂ ਇਹਨਾਂ ਦਾ ਵੱਧ ਚੜ੍ਹ ਕੇ ਸਮਰਥਕ ਕਰਦੇ ਹਾਂ, ਪਰ ਅੱਜ ਦੇ ਟਾਈਮ 'ਚ ਸਾਡੀ ਸ਼ਿਵ ਸੈਨਾ ਸਿਰਫ ਇੱਕੋ ਹੀ ਅਖਿਲ ਭਾਰਤੀਏ ਸ਼ਿਵ ਸੈਨਾ registered by Election Commission of India ਦੁਆਰਾ ਰਜਿਸਟਰਡ ਹੈ। ਬਾਕੀ ਸਾਰੀਆਂ Punjab 'ਚ ਜਿਹੜੀ ਜਿਹੜੀਆਂ, ਮੈਂ ਚਲੋ ਕਿਸੇ ਦਾ ਟਿਪੀਕਲੀ ਨਾਮ ਨਹੀਂ ਲੈਂਦਾ, ਬੜੇ ਐਸੇ Punjab 'ਚ ਬੈਡ ਐਲੀਮੈਂਟ ਆਏ ਤੇ ਆਂਦੇ ਸੀ ਤੇ ਆਂਦੇ ਰਹਿਣਗੇ। ਜਿਹੜੇ ਵੀ ਇਹ ਸ਼ਰਾਰਤੀ ਅਨਸਰ ਹੈ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਅਗਰ ਤੁਸੀਂ ਖਾਲਿਸਤਾਨ ਨੂੰ ਸਿੱਖਾਂ ਨਾਲ ਜੋੜੋ ਤਾਂ ਮੇਰੇ ਨਾਲ ਕਿਤੇ ਨਾ ਕਿਤੇ ਮੇਰੇ ਭਰਾਵਾਂ ਚੋਂ ਸਾਰੀ ਜ਼ਿਆਦਾਤਰ 90% ਸਿੱਖ ਸਮਾਜ ਚੋਂ ਬਿਲੋਂਗ ਕਰਨ ਵਾਲੇ ਹੈ। ਕਦੀ ਇਹਨਾਂ ਨੇ ਤਾਂ ਖਾਲਿਸਤਾਨ ਦੀ ਮੰਗ ਨਹੀਂ ਕੀਤੀ, ਕਦੀ ਕਿਸੇ ਨੇ Punjab ਨੂੰ ਤੋੜਨ ਦੀ ਗੱਲ ਕੀਤੀ। ਤੁਸੀਂ ਵੀ ਸਿੱਖ ਸਮਾਜ ਚੋਂ ਖੜੇ ਹੋ, ਅਸੀਂ ਸਿੱਖ ਸਮਾਜ, ਮੇਰੇ ਸਾਹਮਣੇ ਘਰ ਦੇ ਗੁਰਦੁਆਰਾ ਹੈ, ਅਸੀਂ ਡੇਲੀ ਨਤਮਸਤਕ ਹੋਈਦਾ ਹੈ। ਫਿਰ ਉਹ ਕਿਹੜੇ ਲੋਕ ਹੈ ਜਿਹੜੇ Punjab ਨੂੰ ਤੋੜਨ ਦੀ ਗੱਲ ਕਰ ਰਹੇ ਹੈ ਤੇ Punjab 'ਚ ਖਾਲਿਸਤਾਨ ਦੀ ਮੰਗ ਕਰ ਰਹੇ ਹੈ? ਅਸੀਂ ਹਮੇਸ਼ਾ ਵਿਰੋਧ ਕਰਾਂਗੇ, ਬਲਕਿ ਉਹ ਜਿਹੜੇ ਮਰਜ਼ੀ ਸਮਾਜ ਚੋਂ ਬੰਦਾ ਹੋਵੇ ਤੇ ਸਿੱਖ ਭਾਈਚਾਰੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਇਹ ਵੀ ਸਾਡੇ ਹੀ ਨੇ, ਕੋਈ ਪਰਾਏ ਨਹੀਂ। ਤੁਸੀਂ ਖਾਲਿਸਤਾਨ ਦੀ ਆੜ 'ਚ ਸਿੱਖਾਂ ਨੂੰ ਨਾ ਗਲਤ ਬੋਲੋ। ਮੈਂ ਹਮੇਸ਼ਾ ਉਸ ਸ਼ਿਵ ਸੈਨਿਕ ਨੂੰ ਕਿਹਾ ਕਿ ਜਿਸ ਵਿਅਕਤੀ ਨੇ Punjab ਨੂੰ ਤੋੜਨ ਦੀ ਗੱਲ ਕੀਤੀ ਹੈ, ਉਹ ਸਾਡੇ ਸਿੱਖ ਸਮਾਜ ਚੋਂ ਨਹੀਂ ਹੋ ਸਕਦਾ। ਸਿੱਖ ਕੌਮ ਉਹ ਕੌਮ ਹੈ ਜਰਨੈਲਾਂ ਦੀ, ਜਿਨੇ ਹਮੇਸ਼ਾ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਂਦੇ ਹੋਏ ਤੇ ਹਿੰਦੁਸਤਾਨ ਦੀ ਰਾਖੀ ਲਈ ਆਪਣੀ ਕੁਰਬਾਨੀਆਂ ਕੀਤੀਆਂ। ਅਸੀਂ ਇਹਨਾਂ ਨੂੰ ਖਾਲਿਸਤਾਨ ਨਾਲ ਜੋੜ ਕੇ ਬਦਨਾਮ ਨਹੀਂ ਕਰ ਸਕਦੇ। ਇਹ ਵੀ ਸਾਡੇ ਭਰਾ ਨੇ ਵੱਡੇ। ਇੱਕ ਮਾਂ ਦੇ ਦੋ ਪੁੱਤਰ, ਵੱਡਾ ਪਗੜੀਧਾਰੀ, ਛੋਟਾ ਤਿਲਕਧਾਰੀ, ਸਾਡੇ ਭਰਾ ਨੇ। ਤੇ ਸ਼ਿਵ ਸੈਨਾ ਹਮੇਸ਼ਾ ਖਾਲਿਸਤਾਨ ਦਾ ਵਿਰੋਧ ਕਰਦੀ ਆਈ ਹੈ, ਕਰਦੀ ਰਹੂਗੀ ਤੇ ਖਾਲਿਸਤਾਨ ਮੁਰਦਾਬਾਦ ਸੀ, ਮੁਰਦਾਬਾਦ ਹੈ। ਪਰ ਤੁਸੀਂ ਖਾਲਿਸਤਾਨ ਦੀ ਆੜ 'ਚ ਸਿੱਖਾਂ ਨੂੰ ਗਲਤ ਨਾ ਬੋਲੋ। ਮੈਂ ਆਪਣੇ ਸਾਰੇ ਸ਼ਿਵ ਸੈਨਾ ਦੇ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਿੱਖ ਸਾਡੇ ਵੱਡੇ ਭਾਈ ਨੇ, ਇਹਨਾਂ ਨੂੰ ਕਦੀ ਵੀ ਗਲਤ ਤੇ ਇਹਨਾਂ ਨੂੰ ਖਾਲਿਸਤਾਨ ਨਾਲ ਨਾ ਜੋੜਿਆ ਜਾਵੇ। ਬਿਲਕੁਲ ਜੀ, ਹਿੰਦੁਸਤਾਨ ਸਾਡੇ ਦੇਖੋ ਦੇਸ਼ ਨੂੰ ਮੈਂ ਕਹਿਣਾ ਚਾਹੂੰਗਾ ਆਪਣੀ ਯੂਥ ਨੂੰ ਕਿ ਸਾਨੂੰ ਇਦਾਂ ਦੇ ਹਵਨ ਯੱਗ ਕਰਾਉਂਦੇ ਰਹਿਣੇ ਚਾਹੀਦੇ ਕਿ ਜਿਹੜੇ Punjab ਨੂੰ ਖੁਸ਼ਹਾਲੀ ਦੇ ਰਾਹ ਵਾਸਤੇ ਤੇ ਹਮੇਸ਼ਾ Punjab ਦੀ ਚੜ੍ਹਦੀ ਕਲਾ ਲਈ ਜਿਹੜੇ ਅਰਦਾਸ ਕਰਦੇ ਆ। ਤੇ ਆਪਣੀ ਯੂਥ ਨੂੰ ਕਹਿਣਾ ਚਾਹੂੰਗਾ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੋੜੋ ਤੇ ਬਲਕਿ ਹਰ ਸਮਾਜ ਨੂੰ ਆਪਣੇ ਦੇਸ਼ ਦੀ ਹਿੱਤ ਲਈ ਤੇ ਆਪਣੇ ਦੇਸ਼ ਦੀ ਕੁਰਬਾਨੀ ਲਈ ਤੇ ਆਪਣੇ ਦੇਸ਼ ਦੇ ਕੰਮ ਕਾਰਿਆਂ ਲਈ, ਸਮਾਜ ਦੇ ਨਾਮ ਲਈ ਹਮੇਸ਼ਾ ਆਪਣੇ ਦੇਸ਼ ਦਾ ਨਾਮ ਅੱਗੇ ਕਰਨਾ ਚਾਹੀਦਾ ਹੈ ਕਿ ਜਿਹਦੇ ਨਾਲ ਸਾਡਾ ਹਿੰਦੁਸਤਾਨ ਦਾ ਝੰਡਾ ਇੰਡੀਆ 'ਚ ਨਹੀਂ ਬਲਕਿ ਪੂਰੇ ਵਰਲਡ 'ਚ ਝੂਲਦਾ ਰਵੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।